ਪਾ ਮੇਰੀ ਵਾਸਪਰ ਨੂੰ ਚਾਹੇ ਜਰਮਨ ਨੂੰ ਤੇ ਚਾਹੇ ਅਸੀਸ ਮਾਨਸ ਨੂੰ ਬੁਕਨੇ ਚਾਹੇ ਜਰਮਨ ਨੂੰ ਤੇ ਚਾਹੇ ਅਸੀਸ ਮਾਨਸ ਨੂੰ ਬੁਕਨੇ ਕਿਸੇ ਮਤੂ ਕਿ ਅਸੀਸ ਮਾਨਸ ਨੂੰ ਕਿਹਦਾ ਹੀ ਸਰਦਾ ਚਾਹੇ ਜਿੱਲਤ ਦਾ ਤੇ ਚਾਹੇ ਮਰਾਮੀਰ ਦਾ ਅਗਰਾਹ ਮਨਾ ਚਾਹਿਆ ਅਸੀਸ ਮਾਨਸ ਨੂੰ ਕਿਹਦਾ ਹੀ ਸਰਦਾ ਤੁਸੀਂ ਲੋਕ ਦੇਖੋ ਕਿਲਾ ਹੰਕਾਰੀ ਲਾਇਆ ਅੱਜ ਅਸੀਸ ਮਾਨਸਾਰੇ ਉਸ ਪੁਰਾਣੇ ਸੱਚਾਰੇ ਸਰਦਾਰ ਗੁਤਾ ਸਿੰਘ ਵਾਲੇ ਐਨੀ ਗਲਤ ਸਟਾਫ ਨਹੀਂ ਕਰ ਰਿਹਾ ਇਹ ਲਾਗੀ ਮੂਤਾ ਸਿੰਘ ਜੀ ਇੱਕ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਜਿਹੜਾ ਹੌਸਲੇ ਨਾਲ ਗੱਲ ਸਾਵੀ ਬੋਲ ਰਿਹਾ ਕੱਲ ਨੂੰ ਘਾਟੇ ਵਾਲੇ ਕੀ ਕੱਟ ਗੱਲ ਸਾਵੀ ਬੋਲੇਗਾ ਤਨਜ ਬੁਖਾਰਸ਼ ਕਰਦਾ ਮੇਰੇ ਜਰੂਰ ਬੁਲਾਓ ਜੀ ਅੰਮ੍ਰਿਤਸਰ ਆਵੋ ਅੱਗੇ ਜੇ ਜਿਹੜਾ ਮੇਰੇ ਜੀ ਨਾਲ ਪਾ ਉਹਨਾਂ ਬਾਰੇ ਮੈਂ ਬੇਨਤੀ ਕਰਦਾ ਵੀਰੋ ਕਿ ਅੱਜ ਇਕੱਠ ਹੋਵੇ ਤਾਂ ਕਿ ਹੰਕਾਰੀ ਰਾਜਾ ਨੂੰ ਉਸੇ ਕੀ ਕਦੀ ਸਜ਼ਾ ਮਿਲੇ ਹੰਕਾਰੀ ਰਾਜਾ ਉੜੇ ਮੁਰਦਾ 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 ਕੋ ਅੰਦਰ ਕਰੋ ਰਾਜਾ ਬੜਿੰਗ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਰਾਜਾ ਬੜਿੰਗ ਨੂੰ ਗ੍ਰਿਫਤਾਰ ਕਰੋ ਕਰੋ ਗ੍ਰਿਫਤਾਰ ਕਰੋ ਕੀ ਕਹਿਣਾ ਚਾਹੋਗੇ ਜੋ ਦਲਿਤ ਸਮਾਜ ਦੇ ਬਾਰੇ ਇਸ ਤਰ੍ਹਾਂ ਦੀ ਟਿੱਪਣੀ ਕੀਤੀ ਗਈ ਬੂਟਾ ਸਿੰਘ ਉਹ ਰੇਖਾ ਕਰਕੇ ਦੇਖੋ ਜੀ ਵੈਸੇ ਤਾਂ ਸਾਡੇ ਸਤਕਾਰਯੋਗ ਨੇ ਮੰਤਰ ਸਿੰਘ ਰਾਜਾ ਬੜਿੰਗ ਜਿੱਦੜਵਾਦ ਨੂੰ ਨਾਲੇ ਅਕਾਲੀਆਂ ਦਾ ਗੜ੍ਹ ਜੜਾ ਸੀ ਤੋੜਿਆ ਰਾਜੇ ਬੜਿੰਗ ਨੂੰ ਇੱਥੇ ਤੱਕ ਪਹੁੰਚਾਇਆ ਪਰ ਤਰਨ ਤਰਨ ਦੇ ਵਿੱਚ ਉਹਨਾਂ ਨੇ ਕੀ ਕੀਤਾ ਸਿਰਫ ਇਲੈਕਸ਼ਨ ਜਿੱਤਣ ਦੇ ਲਈ ਉਹਨਾਂ ਨੇ ਇੱਕ ਬਹੁਤ ਵੱਡੀ ਗਲਤ ਸ਼ਤਾਬਲੀ ਬੋਲੀ ਜਦੋਂ ਸਾਡੇ ਸਰਦਾਰ ਬੂਟਾ ਸਿੰਘ ਜੀ ਨੇ ਜਿਹੜੇ ਕਿ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਨੇ ਜਿਹੜੇ ਕਿ ਇੰਨੇ ਪੜ੍ਹੇ ਲਿਖੇ ਨੇ ਤੁਸੀਂ ਇਹ ਦੇਖੋ ਵੀ ਉਹ ਦੂਜੀਆਂ ਸਟੇਟਾਂ ਦੇ ਵਿੱਚ ਗਵਰਨਰ ਵੀ ਰਹਿ ਚੁੱਕੇ ਨੇ ਤੇ ਇਹਨਾਂ ਨੇ ਉਹਦੇ ਬਾਰੇ ਬੋਲਿਆ ਕਿ ਉਹ ਇੱਕ ਕਾਲੇ ਰੰਗ ਦਾ ਕਾਲੇ ਰੰਗ ਦਾ ਕਾਲੇ ਰੰਗ ਦਾ ਨਾ ਤਾਂ ਉਹਨਾਂ ਦੇ ਮੂਰੇ ਸਰਦਾਰ ਬੋਲਿਆ ਨਾ ਜੀ ਬੋਲਿਆ ਫਿਰ ਉਹ ਬੋਲਿਆ ਸਾਡੀ ਮਤਲਬ ਚਾਤੀਵਾਦੀ ਬਾਰੇ ਬਲਤ ਸਿੰਘ ਸਾਹਿਬ ਸਤਿ ਸ਼੍ਰੀ ਅਕਾਲ ਮੈਂ ਮੈਨੂੰ ਬੋਲਦਿਆਂ ਨੂੰ ਸ਼ਰਮ ਆਂਦੀ ਹੈ ਪਰ ਮੈਂ ਇੱਕ ਦੱਸਣਾ ਸਮਝਦਾ ਉਹ ਕਹਿੰਦੇ ਇੱਕ ਮਝਵੀ ਸਿੱਖ ਪਰਿਵਾਰ ਤੋਂ ਇਹ ਵੀ ਕਹਿ ਸਕਦਾ ਕਿ ਰੰਗਰੇਟਾ ਪਰਿਵਾਰ ਦੇ ਵਿੱਚੋਂ ਹੈ ਮਝਵੀ ਸਿੱਖ ਪਰਿਵਾਰ ਉਹ ਹੈ ਜਿਹੜਾ ਕਿ ਹਮੇਸ਼ਾ ਮਜਲੂਮਾਂ ਦੇ ਨਾਲ ਖੜਦਾ ਹੈ ਤੇ ਵਰਿੰਗ ਸਾਹਿਬ ਨੇ ਸਿਰਫ ਇਲੈਕਸ਼ਨ ਜਿੱਤਣ ਦੇ ਮਾਰੇ ਨੇ ਐਡੀ ਵੱਡੀ ਗਲਤ ਸਤਾਵਲੀ ਕੀਤੀ ਹੈ ਉਹ ਵੀ ਸਾਡੇ ਸਰਦਾਰ ਬੂਟਾ ਸਿੰਘ ਜੀ ਬਾਰੇ ਤਾਂ ਅਸੀਂ ਇਸ ਦਾ ਸਖਤ ਵਿਰੋਧ ਕਰਦੇ ਹਾਂ ਅਸੀਂ ਅਸਿਸ ਦਿਨ ਸਾਹਿਬ ਕੋਲੇ ਆਏ ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿਉਂ ਉਹਨਾਂ ਨੂੰ ਕਿੰਨੀ ਸਜ਼ਾ ਮਿਲਣੀ ਚਾਹੀਦੀ ਹੈ ਰਾਜਾ ਬਣਗ ਨੂੰ ਅੰਦਰ ਕੀਤਾ ਗਿਆ ਉਹਨਾਂ ਨੇ ਉਹ ਮਾਫੀ ਵੀ ਮੰਗ ਲਈ ਬਾਅਦ ਦੇ ਵਿੱਚ ਦੇਖੋ ਜੀ ਮਾਫੀ ਪੇਸ਼ ਆ ਉਹਨਾਂ ਨੇ ਮੰਗ ਲਈ ਜੇ ਆਪਾਂ ਅਗਲੇ ਦੇ ਇੱਕ ਵਾਰੀ ਚਪੇੜਾ ਮਾਰ ਦਾਂਗੇ ਉਸ ਤੋਂ ਬਾਅਦ ਕਹਾਂਗੇ ਮੇਥੋਂ ਗਲਤੀ ਹੋ ਗਈ ਦੇਖੋ ਮਾਫੀ ਉਹਨਾਂ ਨੇ ਕਿੱਥੇ ਮੰਗੀ ਹੈ ਜੀ ਤੁਸੀਂ ਇਹ ਦੇਖੋ ਉਹਨਾਂ ਨੇ ਇੱਕ ਜਨ ਸਭਾ ਦੇ ਵਿੱਚ ਮੈਕਦੇ ਵਿੱਚ ਬੋਲਿਆ ਜਿੱਥੇ ਪਬਲਿਕ ਬੈਠੀ ਆ ਜਿਹੜੀ ਗਲਤ ਸਤਾਵਲੀ ਬੋਲੀ ਹੈ ਤੇ ਜਿਹੜੀ ਮਾਫੀ ਮੰਗੀ ਹੈ ਤੁਸੀਂ ਇੱਕ ਨੋਟ ਕਰੋ ਜੀ ਉਹਨਾਂ ਨੇ ਘਰੇ ਬੈ ਕੇ ਤਾਂ ਸੋਫੇ ਤੇ ਮਾਫੀ ਮੰਗੀ ਹੈ ਇਹ ਉਹਦਾ ਹੱਕ ਨਹੀਂ ਬਣਦਾ ਜਦੋਂ ਅਸੀਂ ਪਹਿਲਾਂ ਕਹਿੰਦੇ ਆ ਵੀ ਸਭ ਤੋਂ ਪਹਿਲਾਂ ਉਹ ਗਿੱਦੜਵਾ ਨੇ ਉਹਨਾਂ ਦੇ ਐਸਸੀ ਸਮਾਜ ਨੂੰ ਸਿਰ ਤੇ ਹੱਥ ਰੱਖਿਆ ਗਿੱਦੜਵਾ ਦੇ ਵਿੱਚ ਆਉਣ ਉਹ ਸਾਡੇ ਹਰ ਮੱਲੇ ਦੇ ਵਿੱਚ ਆ ਕੇ ਉੱਥੇ ਉਹ ਮਾਫੀ ਮੰਗਣਾ ਫਿਰ ਅਸੀਂ ਸੋਚਾਂਗੇ ਵੀ ਇਸ ਨੂੰ ਇਸ ਵਾਰ ਕੀ ਕਿਹਾ ਜਾਵੇ ਸੋਚਿਆ ਜਾਵੇ ਮਾਫੀ ਦਿੱਤਾ ਜਾਵੇ ਕਿ ਨਾ ਦਿੱਤਾ ਜਾਵੇ ਕਿਉਂਕਿ ਘਰੇ ਬਹਿ ਕੇ ਮਾਫੀ ਮੰਗਣਾ ਬਾਹਰ ਆ ਕੇ ਗਲਤ ਸਤਾਵਲੀ ਬੋਲਣਾ ਇਹ ਤਾਂ ਮੇਰੇ ਸਾਬ ਨਾਲ ਕਿਤੇ ਕੋਈ ਚੰਗੀ ਗੱਲ ਨਹੀਂ ਹੈ ਐਸਟੀਐਮ ਨੂੰ ਮੰਗ ਪੱਤਰ ਦੇਣਾ ਹੈ ਮੈਂ ਇਥੇ ਅਸੀਂ ਇਸ ਦਾ ਸਾਨੂੰ ਮਾਗ ਪਤਾ ਦੇਣਾ ਹੈ ਕਿ ਗਿਦੜਵਾਤ ਉਹਦੀ ਰਾਜਾ ਬੜਿੰਗ ਸਾਹਿਬ ਨੇ ਆਪਣਾ ਜੀਵਨ ਜੀ ਸ਼ੁਰੂ ਕੀਤੀ ਹੈਗੀ ਹੈ ਤੇ ਇੱਥੇ ਹੀ ਅਕੇ ਉਹਨੂੰ ਗਿਫਤਾਰ ਕੀਤਾ ਗਿਆ ਜਿਹੜੇ ਅਸੀਂ ਭਾਈ ਜਾਰਾ ਫਿਰ ਵੀਰ ਹੈ ਜਿਹੜਾ ਕਿ ਅੱਜ ਰਾਜਾ ਬੜਿੰਗ ਦੇ ਵਿਰੋਧ ਵਿੱਚ ਖੜਾ ਹੈ ਮੈਂ ਸਾਰਿਆਂ ਦਾ ਸਤਿਕਾਰ ਸਾਰੇ ਲੋਕ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਦੇਖੋ ਰਾਜਾ ਬੜਿੰਗਾ ਇੰਦਾ ਹੰਕਾਰੀ ਹੈ ਜਿਹਨਾਂ ਨੂੰ ਇਹਨੂੰ ਉਂਗਲੀ ਫੜ ਕੇ ਚੱਲਣਾ ਚੱਲਣਾ ਸਿਖਾਇਆ ਹੈ ਅੱਜ ਉਹਨਾਂ ਦੇ ਵਿਰੋਧ ਦੇ ਵਿੱਚ ਇਹ ਕਿੱਡੇ ਗਲਤ ਗੱਲ ਕਰ ਰਿਹਾ ਹੈ ਕਿਉਂਕਿ ਐਸਸੀਬੀਸੀ ਭਾਈਚਾਰਾ ਕਹਿੰਦਾ ਗੁਰੂ ਗੋਬਿੰਦ ਸਿੰਘ ਦੇ ਕ ਸਿੰਘ ਦੀ ਕੰਦੇ ਹੈ ਮਾਨਸ ਕੀ ਜਾਤ ਸਭੀ ਇੱਕ ਪਹਿਚਾਨੇ ਹੋ ਤੇ ਇਹ ਹੰਕਾਰੀ ਬੰਦਾ ਇਹਨੂੰ ਇਹ ਨਹੀਂ ਪਤਾ ਇਹ ਜਿਹੜਾ ਐਸਸੀ ਭਾਈਚਾਰਾ ਜਿਹੜੋਂ ਤੋਂ ਟੌਰਚਰ ਕਰ ਰਿਹਾ ਹੈ ਸ਼ਬਦਾ ਦੇ ਨਾਲ ਉਸ ਨੇ ਤੈਨੂੰ ਇਸ ਗਿੱਦੜਵਾ ਦਾ ਹੀਰੋ ਬਣਾਇਆ ਸੀ ਤੇ ਇਸ ਕਰਕੇ ਸਾਡਾ ਪੂਰਾ ਐਸਸੀਬੀਸੀ ਭਾਈਚਾਰਾ ਇਸ ਵਿਰੋਧ ਦੇ ਵਿੱਚ ਖੜਾ ਹੈ ਤਾਂ ਰਾਜਾ ਆਪਣੇ ਕਿਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਇਹ ਤੇ ਪਰਚਾ ਹੋਣਾ ਚਾਹੀਦਾ ਇਹਨੀ ਗੱਲ ਕਹਿੰਦਾ ਹੋਇਆ ਮੈਂ ਤੁਹਾਡਾ ਆਪਣਾ ਵੀਰ ਤਰਸੇਮ ਕੁਮਾਰ ਢਿਟਕਾਨ ਐਨਬੀ ਐਸਐਸ ਪ੍ਰੈਜ਼ੀਡੈਂਟ ਪੰਜਾਬ